ਉਹ ਲਾਈਨ ਬਣਾ।
ਲਾਈਨ ਬਣਾ ਕੇ, ਲਾਈਨ।
ਹਾਲੇਲੂਇਆ! ਹਾਲੇਲੂਇਆ! ਹਾਲੇਲੂਇਆ!
ਹਾਲੇਲੂਇਆ! ਹਾਲੇਲੂਇਆ! बोलो प्रभु यीशु मसीह के नाम की। जिंदा आसमान पे, जहाँ भी। ਹਾਲੇਲੂਇਆ। ਮੇਰੇ ਬਹੁਤ ਹੀ ਪਰਮ ਸਤਿਕਾਰਯੋਗ ਜਿੰਨੇ ਵੀ ਪਰਮੇਸ਼ਵਰ ਦੇ ਦਾਸ ਔਰ ਦਾਸੀਆਂ ਔਰ ਸਾਡੀਆਂ ਭੈਣਾਂ, ਸਾਡੇ ਭਰਾ ਔਰ ਮੇਰੇ ਪਰਮ ਮਿੱਤਰ ਵਲੈਤ ਮਸੀਹ ਬੰਟੀ ਜੀ ਔਰ ਮੇਰਾ ਛੋਟਾ ਵੀਰ ਜੱਸ ਔਰ ਜਿੰਨੀ ਵੀ ਸਾਰੀ ਟੀਮ ਇਹਨਾਂ ਦੀ ਇੱਥੇ ਬੈਠੀ ਹੈ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਵੀ ਤੁਸੀਂ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਜ਼ੋਰ ਨਾਲ ਤਾੜੀਆਂ ਤੁਸੀਂ ਆਪਣੀ। ਸੋ ਮੇਰੇ ਭੈਣਾਂ ਤੇ ਭਰਾਵੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਅੱਜ ਤੱਕ ਕਦੀ ਵੀ ਜਿੱਥੇ ਵੀ ਬੋਲਿਆ, ਮੈਂ ਨਾ ਤੇ ਕਦੀ ਭਾਸ਼ਣ ਲਿਖ ਕੇ ਬੋਲਿਆ, ਨਾ ਹੀ ਮੈਂ ਕਦੀ ਕਿਸੇ ਕੋਲ ਪੁੱਛਿਆ। ਮੈਂ ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰਦਾ ਕਿ ਪ੍ਰਭੂ, ਮੈਨੂੰ ਵਰਡ ਦਿਓ, ਮੈਂ ਕੀ ਬੋਲਾਂ। ਜੋ ਪਰਮੇਸ਼ਵਰ ਨੇ ਮੈਨੂੰ ਵਰਡ ਦਿੱਤੇ ਆ, ਮੈਂ ਤੁਹਾਡੇ ਵਿੱਚ ਸਾਂਝੇ ਕਰਾਂਗਾ। ਸੋ ਪਰਮੇਸ਼ਵਰ ਨੇ ਵਰਡ ਦਿੱਤੇ ਵੀ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਆ, ਤੁਹਾਨੂੰ ਡਰਨ ਦੀ ਲੋੜ ਨਹੀਂ ਆ। ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਸਾਡੇ ਨਾਲ ਆ। ਯਹੂਦਾ ਦਾ ਬੱਬਰ ਸ਼ੇਰ ਬਣ ਕੇ ਉਹ ਸਾਡੀ ਅਗਵਾਈ ਕਰ ਰਿਹਾ। ਮਗਰ ਇਹ ਤੁਹਾਨੂੰ ਮੈਂ ਗੱਲ ਇਸ ਲਈ ਦੱਸ ਰਿਹਾ ਵੀ ਤੁਸੀਂ ਵੀ ਆਪਣੀ ਅਣਖ ਲਈ ਰਹੋ, ਜੁਰਤ ਰੱਖੋ। ਪਰਮੇਸ਼ਵਰ ਨੇ ਸਾਨੂੰ ਬਹੁਤ ਵੱਡੀ ਤਾਕਤ ਦਿੱਤੀ ਆ। ਸਾਡੀ ਪਵਿੱਤਰ ਬਾਈਬਲ ਦੇ ਵਿੱਚ ਬਹੁਤ ਵੱਡੇ ਵੱਡੇ ਨਬੀ ਹੋਏ ਆ, ਬਹੁਤ ਵੱਡੇ ਵੱਡੇ ਯੋਧੇ ਹੋਏ ਆ। ਇਦਾਂ ਦੇ ਯੋਧੇ ਹੋਏ ਆ ਜਿਨ੍ਹਾਂ ਨੇ ਗਧੇ ਦੀ ਚਮੜੀ ਦੀ ਹੱਡੀ ਦੇ ਨਾਲ 1000 ਬੰਦਾ ਮਾਰਿਆ। ਦਾਊਦ ਬਾਦਸ਼ਾਹ ਇਦਾਂ ਦਾ ਹੋਇਆ ਜਿਹਨੇ 66 ਲੜਾਈਆਂ ਲੜੀਆਂ, 66 ਦੀਆਂ 66 ਜਿੱਤਿਆ। ਤੁਹਾਨੂੰ ਤਾਂ ਗੱਲਾਂ ਦੱਸ ਰਹੇ ਆ ਵੀ ਪਰਮੇਸ਼ਵਰ ਤੁਹਾਡੇ ਨਾਲ ਆ, ਪਰਮੇਸ਼ਵਰ ਤੇ ਭਰੋਸਾ ਰੱਖੋ। ਪਰਮੇਸ਼ਵਰ ਤੋਂ ਵੱਡਾ ਤਾਕਤਵਰ ਕੋਈ ਨਹੀਂ ਆ। ਪਰਮੇਸ਼ਵਰ ਨੇ ਸਾਨੂੰ ਤਾਕਤ ਦਿੱਤੀ ਆ। ਇਸ ਹਲਕੇ ਦੇ ਵਿੱਚ ਸਾਡੇ 45-50 ਹਜ਼ਾਰ ਵੋਟਰ ਹੋਣ ਔਰ ਲੋਕ ਸਾਨੂੰ ਦਬਕੇ ਮਾਰਨ, ਲੋਕ ਸਾਨੂੰ ਕਹਿਣ ਵੀ ਤੁਹਾਨੂੰ ਏਦਾਂ ਕਰ ਦਿਆਂਗੇ, ਓਦਾਂ ਕਰ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ, ਕਿੱਲੀ ਨੱਪ ਦਿਆਂਗੇ, ਜਿਹੜਾ ਤੁਹਾਡੇ ਵੱਲ ਅੱਖ ਝਾਕ ਕੇ ਵੇਖੇਗਾ, ਉਹ ਕਰ ਦਿਆਂਗੇ।
ਪਰ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ, ਸੁਪਰਸਟਾਰ ਸਨੀ ਦਿਓਲ, ਉਹਦੀ ਇੱਕ ਜਾਟ ਮੂਵੀ ਆਈ। ਜਾਟ ਮੂਵੀ ਦੇ ਵਿੱਚ ਚਰਚ ਦਾ ਸੀਨ ਉਹਨਾਂ ਨੇ ਲਿਆ ਔਰ ਰਣਦੀਪ ਹੁੱਡਾ ਨਾਮ ਦਾ ਐਕਟਰ ਚਰਚ ਦੇ ਵਿੱਚ ਖੜਾ ਹੋ ਕੇ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦੇ ਅੱਗੇ ਸੇਮ ਉਸ ਪੋਜੀਸ਼ਨ ਦੇ ਵਿੱਚ ਉਹ ਕਹਿ ਰਿਹਾ ਵੀ ਪ੍ਰਭੂ ਤੁਹਾਡਾ ਸੁੱਤਾ, ਉਹਨੇ ਮੈਨੂੰ ਭੇਜਿਆ, ਔਰ ਚਰਚ ਵਿੱਚ ਬੈਠੇ ਸਾਰੇ ਬੰਦਿਆਂ ਨੂੰ ਗੋਲੀਆਂ ਨਾਲ ਭੁੰਨਤਾ ਉਹਨੇ। ਸਨੀ ਦਿਓਲ ਤੇ ਵੀ ਪਰਚਾ ਦਰਜ ਕਰਾਇਆ ਔਰ ਬੰਦਿਆਂ ਤੇ ਪਰਚਾ ਦਰਜ ਕਰਾਇਆ, ਚੀਕਾਂ ਕਢਾਤੀਆਂ ਉਹਨਾਂ ਦੀਆਂ। ਉਸ ਤੋਂ ਬਾਅਦ ਤੁਸੀਂ ਦੇਖਿਆ ਹੋਵੇਗਾ ਪਿਛਲੇ ਦਿਨਾਂ ਦੇ ਵਿੱਚ, 2-4 ਮਹੀਨੇ ਪਹਿਲਾਂ ਪੁਰਾਣੀ ਗੱਲ ਆ, ਬਾਦਸ਼ਾਹ ਨਾਮ ਦਾ ਇੱਕ ਰੈਪਰ ਆ, ਉਹਨੇ ਇੱਕ ਗਾਣਾ ਗਾਇਆ ਵੀ ਘਰ ਲੱਗੇ ਮੈਨੂੰ ਚਰਚ ਔਰ ਪਾਸਪੋਰਟ ਲੱਗੇ ਬਾਈਬਲ, ਔਰ ਹੋਰ ਵੀ ਬੜੀਆਂ ਗੰਦੀਆਂ ਗੱਲਾਂ ਉਹਨੇ ਇਸ ਗਾਣੇ ਦੇ ਵਿੱਚ ਕਹੀਆਂ। ਉਹਨੇ ਉੱਤੇ ਹੀ ਪਰਚਾ ਦਰਜ ਕਰਾ ਕੇ ਅੱਜ ਉਹਦੀਆਂ ਵੀ ਚੀਕਾਂ ਨਿਕਲੀਆਂ ਪਈਆਂ, ਮਾਫੀ ਮੰਗਦਾ ਫਿਰਦਾ। ਔਰ ਤੁਸੀਂ ਦੇਖਦੇ ਹੋਵੋਗੇ ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਲੋਕ ਮਸੀਹ ਭਾਈਚਾਰੇ ਦਾ ਮਜ਼ਾਕ ਉਡਾਉਂਦੇ ਸੀ। ਗੱਡੀ ਦੇਤੀ ਯਿਸੂ ਨੇ, ਕਦੀ ਕਹਿਣਾ ਦਾਰੂ ਦੀ ਪੇਟੀ ਦੇਤੀ ਯਿਸੂ ਨੇ, ਕਦੀ ਕਹਿਣਾ ਮੇਰਾ ਯਿਸੂ ਯਿਸੂ। ਇੱਕ ਵਾਰੀ ਮੈਂ ਚੇਤਾਵਨੀ ਦਿੱਤੀ ਸਾਰਿਆਂ ਨੂੰ ਵੀ ਅਸੀਂ ਸਿਰਫ ਇਸ ਕਰਕੇ ਲਿਹਾਜ਼ ਕਰਦੇ ਸਾਂ ਵੀ ਸਕੂਲ ਕਾਲਜ ਜਾਣ ਵਾਲੇ ਬੱਚੇ ਨੇ, ਇਹਨਾਂ ਨੂੰ ਪਤਾ ਨਹੀਂ ਹੈ, ਸ਼ਾਇਦ ਇਹਨਾਂ ਨੂੰ ਪਤਾ ਲੱਗ ਜਾਏਗਾ। ਮਗਰ ਜਦੋਂ ਮੈਨੂੰ ਸੁਣਨ 'ਚ ਮਿਲਿਆ ਵੀ ਕਾਲਜ ਦੇ ਵਿੱਚ, ਸਕੂਲ ਦੇ ਵਿੱਚ ਬੱਚੇ ਇਕੱਠੇ ਹੋ ਕੇ ਇਸ ਚੀਜ਼ ਦਾ ਮਜ਼ਾਕ ਉਡਾ ਰਹੇ ਨੇ, ਔਰ ਤਿੰਨ ਪਰਚੇ ਦਰਜ ਕਰਵਾਏ ਮੈਂ। ਤੁਸੀਂ ਦੇਖਿਆ ਜਿਹੜਾ ਕਹਿੰਦਾ ਸੀ ਦਾਰੂ ਦੀ ਪੇਟੀ ਦਿੱਤੀ ਯਿਸੂ ਨੇ, ਔਰ ਵਾਲ ਕਿੱਦਾਂ ਖੋਏ ਤੇ ਕਿੱਦਾਂ ਮਾਫੀਆਂ ਮੰਗਦਾ ਫਿਰਦਾ ਸੀ, ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਔਰ ਅੱਜ ਸੋਸ਼ਲ ਮੀਡੀਆ ਤੇ ਕੋਈ ਪ੍ਰਭੂ ਯਿਸੂ ਮਸੀਹ ਦੇ ਬਾਰੇ ਟੀਕਾ ਟਿੱਪਣੀ ਕਰਨ ਤੋਂ ਡਰਦਾ, ਔਰ ਮਾਂ ਪਿਓ ਡਰਦੇ, ਭਰਾਵਾ ਕਿਤੇ ਪ੍ਰਭੂ ਯਿਸੂ ਮਸੀਹ ਬਾਰੇ ਨਾ ਬੋਲ ਦੀਂ, ਉਹਨਾਂ ਪਰਚਾ ਦਰਜ ਕਰਾ ਦੇਣਾ ਈ ਓ। ਸੋ ਇਹ ਤਾਕਤ ਤੁਹਾਡੀ ਦਿੱਤੀ ਹੋਈ ਆ। ਇੱਕ ਅਸੀਂ 2-2.5 ਸਾਲ 'ਚ ਕੰਮ ਕਰਕੇ ਇੱਕ ਆਪਣਾ ਰਿਪੋਰਟ ਕਾਰਡ ਬਣਾਇਆ। ਅੱਜ ਤੁਹਾਡੇ ਸਾਹਮਣੇ ਆ, ਕੋਈ ਕਹਿ ਦੇ ਹੱਥ ਚੁੱਕ ਕੇ ਵੀ ਗੌਰਵ ਨੇ ਕਿਸੇ ਕੋਲੋਂ ਪੈਸਾ ਲਿਆ ਹੋਵੇ ਕੰਮ ਕਰਾਉਣ ਦਾ, ਗੌਰਵ ਨੇ ਆਪਣੀ ਗੱਡੀ 'ਤੇ ਤੇਲ ਪਵਾਇਆ ਹੋਵੇ। ਮੈਨੂੰ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦੇ ਰਿਹਾ ਔਰ ਮੈਂ ਔਰ ਮੇਰਾ ਸਾਰਾ ਪਰਿਵਾਰ ਔਰ ਮੇਰੀ ਸਾਰੀ ਟੀਮ ਹਮੇਸ਼ਾ ਮਸੀਹ ਭਾਈਚਾਰੇ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅਸੀਂ ਦਿਨ ਰਾਤ ਅਸੀਂ ਹਾਜ਼ਰ ਹਾਂ। ਅਗਰ ਰੱਬ ਨਾ ਕਰੇ ਤੁਹਾਡੇ ਤੇ ਕੋਈ ਮੁਸ਼ਕਲ ਆਉਂਦੀ ਆ, ਸਿਰਫ ਇੱਕ ਵੀਡੀਓ ਬਣਾ ਕੇ ਪਾ ਦਿਓ, ਜੋ ਸਾਡੇ ਤੱਕ ਪਹੁੰਚ ਜੇ, ਬਾਕੀ ਅਸੀਂ ਜਾਣੀਏ ਤੇ ਸਾਡਾ ਕੰਮ ਜਾਣੇ। ਪਰ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ, ਨਿਹੰਗ ਸਿੰਘ ਬਾਣੇ ਦੇ ਵਿੱਚ ਕੁਝ ਸ਼ਰਾਰਤੀ ਅਨਸਰ ਆ ਕੇ ਮਸੀਹ ਭਾਈਚਾਰੇ ਬਾਰੇ ਟੀਕਾ ਟਿੱਪਣੀਆਂ ਕਰਦੇ ਸੀ। ਉਹਨਾਂ ਦੇ ਵਿੱਚੋਂ ਇੱਕ ਗੁਰਪ੍ਰੀਤ ਚੀਮਾ ਨਾਮ ਦਾ ਬੰਦਾ, ਜਿਹੜਾ ਬਾਈਬਲ ਦੀਆਂ ਆਇਤਾਂ ਬੋਲਦਾ ਸੀ, ਜ਼ਬੂਰ ਬੋਲਦਾ ਸੀ, ਪਵਿੱਤਰ ਬਾਈਬਲ ਨੂੰ ਅਸ਼ਲੀਲ ਕਿਤਾਬ ਦੱਸਦਾ ਸੀ, ਤਿੰਨ ਪਰਚੇ ਉੱਤੇ ਦਰਜ ਕਰਵਾਏ, ਲੱਭਦਾ ਨਹੀਂ ਅੱਜ ਕੱਲ੍ਹ ਕਿੱਥੇ ਆ। ਸੋ ਹੋਰ ਵੀ ਇਦਾਂ ਦੇ ਬੜੇ ਕਿੱਸੇ ਅਗਰ ਤੁਹਾਨੂੰ ਗਿਣਾਉਣ ਲੱਗਾ ਤੇ ਸ਼ਾਮ ਪੈ ਜਾਣੀ ਹੈ। ਪਰਮੇਸ਼ਵਰ ਦੀ ਕਿਰਪਾ ਦੇ ਨਾਲ ਰੋਜ਼ ਇਹ ਕੰਮ ਚੱਲਦਾ ਰਹਿੰਦਾ, ਪਰ ਤੁਹਾਨੂੰ ਮੈਂ ਬਸ ਇਹੋ ਬੇਨਤੀ ਕਰਨੀ ਆ ਕਿ ਸਾਡਾ ਸਾਥ ਦੇਵੋ, ਸਾਡੇ ਤੇ ਵਿਸ਼ਵਾਸ ਰੱਖੋ। ਸਾਥ ਅਸੀਂ ਤੁਹਾਨੂੰ ਕੋਈ ਰੈਲੀਆਂ ਤੇ ਨਹੀਂ ਲੈ ਕੇ ਜਾਣਾ, ਨਾ ਹੀ ਤੁਹਾਨੂੰ ਕਹਿਣਾ ਫਲਾਨੀ ਜਗ੍ਹਾ ਆ ਜਾਓ। ਅੱਜ ਤੱਕ ਜਿੰਨੇ ਵੀ ਪਰਚੇ ਦਰਜ ਕਰਵਾਏ ਆ, ਕਦੀ ਮੈਂ ਧਰਨਾ ਨਹੀਂ ਲਾਇਆ, ਕਦੀ ਆਪਣੇ ਮਸੀਹ ਭੈਣ ਭਰਾ ਨੂੰ ਮੈਂ ਤੰਗ ਨਹੀਂ ਕੀਤਾ ਵੀ ਰੋਡ ਤੇ ਬਹਿ ਜਾਓ। ਪਰਮੇਸ਼ਵਰ ਦੀ ਐਸੀ ਦਇਆ ਵਾ, ਐਸੀ ਕਿਰਪਾ ਪ੍ਰਭੂ ਦੀ, ਜਦੋਂ ਜਾ ਕੇ ਕਿਸੇ ਐਸਐਸਪੀ ਦੇ ਨਾਲ, ਡੀਸੀ ਦੇ ਨਾਲ ਗੱਲ ਕਰਦੇ ਆ, ਉਹ ਕਹਿੰਦੇ, ਪ੍ਰਧਾਨ ਜੀ, ਤੁਸੀਂ ਕੁਛ ਨਾ ਕਰੋ, ਸ਼ਾਮ ਤੱਕ ਐਫਆਈਆਰ ਦੀ ਕਾਪੀ ਤੁਹਾਨੂੰ ਦੇ ਦਿੰਦੇ ਆ। ਸੋ ਸਾਡਾ ਸਾਥ ਸਿਰਫ ਤੁਸੀਂ ਪ੍ਰਾਰਥਨਾ 'ਚ ਦੇਣਾ ਵਾ। ਜਦੋਂ ਵੀ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਮੇਰੀਆਂ ਭੈਣਾਂ, ਮੇਰੀਆਂ ਧੀਆਂ, ਮੇਰੇ ਭਰਾ ਬਹਿੰਦੇ ਨੇ, ਸਾਨੂੰ ਜ਼ਰੂਰ ਯਾਦ ਕਰੋ, ਕਿਉਂਕਿ ਅਸੀਂ ਪਰਮੇਸ਼ਵਰ ਦੀ ਕੌਮ ਦੇ ਲਈ, ਪਰਮੇਸ਼ਵਰ ਦੇ ਲੋਕਾਂ ਦੇ ਲਈ ਕੰਮ ਕਰਨਾ ਚਾਹੁੰਦੇ ਹਾਂ।
ਹਾਲੇਲੂਇਆ। Vishal Ramdasia ਚੈਨਲ ਦੇ ਉੱਤੇ ਤੁਸੀਂ ਦੇਖਿਆ ਵੀਡੀਓ ਨੂੰ ਕਿ ਕਿਵੇਂ ਜੋ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਦੁਆਰਾ ਮਸੀਹ ਲੋਕਾਂ ਦੇ ਨਾਲ ਕੁਝ ਗੱਲਾਂ ਨੂੰ ਸਾਂਝਾ ਕੀਤਾ ਗਿਆ ਔਰ ਨਾਲ ਦੀ ਨਾਲ ਜੋ ਕਿ ਮਸੀਹ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਕਿ ਲਗਾਤਾਰ ਹੀ ਤੁਸੀਂ ਜਾਣਦੇ ਹੋ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਹਮੇਸ਼ਾ ਹੀ ਆਪਣੇ ਮਸੀਹ ਭਾਈਚਾਰੇ ਦੇ ਲਈ, ਪਰਮੇਸ਼ਰ ਦੇ ਦਾਸਾਂ ਦੇ ਲਈ, ਪਰਮੇਸ਼ਰ ਦੇ ਲੋਕਾਂ ਦੇ ਲਈ ਖੜੀ ਰਹਿੰਦੀ ਹੈ। ਦਿਨ ਰਾਤ ਜੋ ਕਿ ਸੇਵਾ ਦੇ ਵਿੱਚ ਲੱਗੀ ਹੋਈ ਹੈ। ਜਿੱਥੇ ਕਿਤੇ ਪਰਮੇਸ਼ਰ ਦੇ ਲੋਕਾਂ ਨੂੰ ਕੰਮ ਪੈਂਦਾ, ਜਿੱਥੇ ਕਿਤੇ ਪਰਮੇਸ਼ਰ ਦੇ ਲੋਕਾਂ ਨੂੰ ਜੋ ਕਿ ਸਤਾਇਆ ਜਾਂਦਾ, ਉੱਥੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਪਹੁੰਚ ਕੇ ਜੋ ਕਿ ਉਹਨਾਂ ਦੇ ਇਨਸਾਫ ਦੇ ਲਈ ਖੜੀ ਹੁੰਦੀ ਹੈ। ਔਰ ਸਭ ਮਸੀਹ ਲੋਕਾਂ ਨੂੰ ਜੋ ਕਿ ਅਪੀਲ ਕੀਤੀ ਜਾ ਰਹੀ ਹੈ ਕਿ ਸਭ ਮਸੀਹ ਲੋਕ ਜੋ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਲਈ ਔਰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਲਈ ਜਦੋਂ ਵੀ ਪ੍ਰਾਰਥਨਾ ਦੇ ਵਿੱਚ ਬਹਿੰਦੇ ਆ, ਜ਼ਰੂਰ ਪ੍ਰਾਰਥਨਾ ਦੇ ਵਿੱਚ ਯਾਦ ਰੱਖੋ ਤੇ ਤੁਸੀਂ ਲਗਾਤਾਰ ਹੀ ਦੇਖੋਗੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੂੰ ਜੋ ਕਿ ਸੇਵਾ ਦੇ ਵਿੱਚ ਲੱਗੇ ਹੋਏ, ਮਸੀਹ ਭਾਈਚਾਰੇ ਦੀ ਜੋ ਕਿ ਸੇਵਾ ਦੇ ਵਿੱਚ ਲੱਗੇ ਹੋਏ ਔਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੁੰਦੇ ਹੋਏ। ਹਾਲੇਲੂਇਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਜੇਕਰ ਤੁਸੀਂ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ। God bless you all.